ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੇ ਹਾਂ ਕਹਾਣੀ ਪਸੰਦ ਆਵੇਗੀ। ਮੇਰੀ ਉਮਰ ਸੈਂਤੀ ਸਾਲ ਦੀ ਹੈ। ਮੈਂ ਇੱਕ ਇੱਦਾਂ ਦੀ ਔਰਤ ਹਾਂ ਜਿਹਨੂੰ ਦੇਖ ਕੇ ਲੋਕ ਇੱਕ ਵਾਰ ਮੁੜ ਕੇ ਜ਼ਰੂਰ ਦੇਖਦੇ ਆ। ਮੇਰਾ ਰੰਗ ਕਣਕ ਜਿਹਾ ਜੋ ਧੁੱਪ ਵਿੱਚ ਨਿਖਰ ਜਾਂਦਾ ਸੀ। ਮੇਰੇ ਕਾਲੇ ਤੇ ਲੰਮੇ ਵਾਲ ਜੋ ਹਵਾ ਵਿੱਚ ਉੱਡਦੇ ਸੀ ਤਾਂ ਚਿਹਰੇ ਨੂੰ ਹੋਰ ਵੀ ਖੂਬਸੂਰਤ ਬਣਾਉਂਦੇ ਸੀ। ਮੇਰਾ ਸਰੀਰ ਇੱਦਾਂ ਦਾ ਸੀ ਕਿ ਕੋਈ ਵੀ ਤਾਰੀਫ਼ ਕੀਤੇ ਬਿਨਾਂ ਰਹਿ ਨਹੀਂ ਸਕਦਾ ਸੀ। ਗੁੰਦਵਾਂ ਸਰੀਰ ਹਰ ਕਿਸੇ ਦੇ ਮਨ ਭਾਉਂਦਾ ਸੀ, ਜਿੱਦਾਂ ਕਿਸੇ ਨੇ ਵਿਹਲੇ ਬੈਠ ਕੇ ਬਣਾਇਆ ਹੋਵੇ। ਪਤਲਾ ਜਿਹਾ ਲੱਕ, ਜਦੋਂ ਮੈਂ ਤੁਰਦੀ ਤਾਂ ਮੇਰੇ ਪੈਰਾਂ ਵਿੱਚ ਅਜੀਬ ਜਿਹੀ ਲਚਕ ਆਉਂਦੀ ਸੀ, ਜੋ ਹਰ ਇਨਸਾਨ ਦੀਆਂ ਨਜ਼ਰਾਂ ਨੂੰ ਆਪਣੇ ਵੱਲ ਖਿੱਚ ਲੈਂਦੀ ਸੀ। ਮੇਰੇ ਹਾਸੇ ਵਿੱਚ ਮਠਿਆਸ ਜੋ ਸੁਣਨ ਵਾਲੇ ਨੂੰ ਆਪਣੇ ਕੋਲ ਹੀ ਖਿੱਚ ਲੈਂਦੀ ਸੀ। ਲੋਕ ਕਹਿੰਦੇ ਸੀ ਕਿ ਮੇਰੀ ਮੁਸਕਾਨ ਵਿੱਚ ਜਾਦੂ ਹੈ, ਪਰ ਇਹ ਜਾਦੂ ਕਿਸੇ ਕੰਮ ਦਾ ਨਹੀਂ, ਕਿਉਂਕਿ ਜਿਹਨੂੰ ਇਹ ਦੇਖਣਾ ਚਾਹੀਦਾ ਸੀ ਉਹ ਤਾਂ ਦੇਖਦਾ ਨਹੀਂ ਸੀ। ਮੇਰਾ ਵਿਆਹ ਇੱਕ ਬਿਜ਼ਨਸਮੈਨ ਨਾਲ ਹੋਇਆ ਸੀ। ਜਦੋਂ ਤੋਂ ਮੇਰਾ ਵਿਆਹ ਹੋਇਆ, ਉਦੋਂ ਤੋਂ ਮੈਂ ਇੱਕ ਅਧੂਰੀ ਔਰਤ ਹਾਂ, ਜੋ ਇੱਕ ਵਿਆਹੀ ਔਰਤ ਨੂੰ ਆਪਣੇ ਘਰ ਵਾਲੇ ਤੋਂ ਹੋਣਾ ਚਾਹੀਦਾ ਹੈ। ਪਿਆਰ, ਇੱਜ਼ਤ ਤੇ ਕਦਰ ਮੈਨੂੰ ਕਦੀ ਨਹੀਂ ਮਿਲੀ। ਮੇਰੇ ਦਿਲ ਵਿੱਚ ਇੱਕ ਤੂਫਾਨ ਜਿਹਾ ਸੀ ਜੋ ਬਾਹਰ ਨਿਕਲਣਾ ਚਾਹੁੰਦਾ ਸੀ। ਉਹ ਤੂਫਾਨ ਜੋ ਰਾਤਾਂ ਨੂੰ ਮੇਰੇ ਸੀਨੇ ਵਿੱਚ ਹਲਚਲ ਜਿਹੀ ਮਚਾਉਂਦਾ ਸੀ, ਜੋ ਮੇਰੇ ਜਿਸਮ ਨੂੰ ਬੇਕਰਾਰ ਕਰਦਾ ਸੀ, ਜੋ ਮੇਰੇ ਮਨ ਨੂੰ ਹਰ ਵੇਲੇ ਕੁਝ ਨਾ ਕੁਝ ਸੋਚਣ ਲਈ ਮਜਬੂਰ ਕਰ ਦਿੰਦਾ ਸੀ। ਪਰ ਮੇਰਾ ਘਰ ਵਾਲਾ ਇਸ ਤੂਫਾਨ ਨੂੰ ਸਮਝਦਾ ਨਹੀਂ ਸੀ। ਇੱਕ ਔਰਤ ਦੀਆਂ ਜੋ ਜ਼ਰੂਰਤਾਂ ਹੁੰਦੀਆਂ, ਉਹ ਬਹੁਤ ਡੂੰਘੀਆਂ ਤੇ ਨਾਜ਼ੁਕ ਤੇ ਅਣਕਹੀਆਂ ਜ਼ਰੂਰਤਾਂ, ਉਹ ਸਾਰੀਆਂ ਮੇਰੇ ਅੰਦਰ ਅਧੂਰੀਆਂ ਪਈਆਂ ਸੀ। ਮੈਂ ਇੰਨੀ ਸੋਹਣੀ ਆ, ਇੰਨਾ ਕੁਝ ਮੇਰੇ ਵਿੱਚ ਹੈ, ਫਿਰ ਵੀ ਮੇਰੇ ਘਰ ਵਾਲਾ ਮੇਰੇ ਨਾਲ ਕੋਈ ਇੰਟਰਸਟ ਨਹੀਂ ਰੱਖਦਾ। ਇਹ ਗੱਲ ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਸ਼ਾਇਦ ਉਹਦੇ ਵਿੱਚ ਕਮੀ ਆ। ਬਸ ਇਹੀ ਸੋਚ-ਸੋਚ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆਉਂਦੇ। ਵਿਆਹ ਦੇ ਸ਼ੁਰੂਆਤੀ ਦਿਨ ਜਿੱਦਾਂ ਜਿੱਦਾਂ ਲੰਘ ਗਏ, ਪਰ ਮੈਂ ਸੋਚਿਆ ਕਿ ਟਾਈਮ ਦੇ ਨਾਲ ਸਭ ਕੁਝ ਠੀਕ ਹੋ ਜਾਊਗਾ। ਮੈਂ ਤਿਆਰ ਹੁੰਦੀ, ਸੋਹਣੇ ਕੱਪੜੇ ਪਾਉਂਦੀ, ਆਪਣੇ ਵਾਲਾਂ ਨੂੰ ਵਧੀਆ ਬਣਾਉਂਦੀ, ਆਪਣੇ ਬੁੱਲ੍ਹਾਂ ਤੇ ਲਿਪਸਟਿਕ ਲਾ ਕੇ ਉਹਦਾ ਇੰਤਜ਼ਾਰ ਕਰਦੀ। ਪਰ ਉਹ ਘਰ ਆਉਂਦਾ ਤਾਂ ਥੱਕਿਆ ਹੋਇਆ, ਡਿੱਗਿਆ ਹੋਇਆ ਚਿਹਰਾ ਤੇ ਮੇਰੇ ਵੱਲ ਦੇਖੇ ਬਿਨਾਂ ਆਪਣੇ ਕਮਰੇ ਵਿੱਚ ਚਲਾ ਜਾਂਦਾ। ਮੈਂ ਰਾਤ ਜਾਗਦੀ ਰਹਿੰਦੀ, ਆਪਣੀ ਗਰਮੀ ਨੂੰ ਮੈਂ ਮਹਿਸੂਸ ਕਰਦੀ ਜੋ ਮੇਰੇ ਅੰਦਰ ਹੌਲੀ-ਹੌਲੀ ਪਿਘਲਦੀ ਸੀ। ਮੇਰੇ ਮਨ ਵਿੱਚ ਖਿਆਲ ਆਉਂਦਾ ਸੀ ਕਿ ਮੈਂ ਇੰਨੀ ਮਾੜੀ ਹਾਂ ਕਿ ਮੇਰੇ ਕੋਲ ਉਹ ਗੱਲ ਨਹੀਂ ਜੇ ਉਹਨੂੰ ਮੇਰੇ ਕੋਲੋਂ ਖਿੱਚ ਲਿਆਵੇ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਕਿ ਉਹਦੇ ਕੋਲ ਹੋਵਾਂ, ਉਹਨੂੰ ਆਪਣੇ ਦਿਲ ਦੀ ਗੱਲ ਦੱਸਾਂ, ਉਹਨੂੰ ਉਹ ਅਹਿਸਾਸ ਦਿਵਾਵਾਂ ਜੋ ਇੱਕ ਘਰਵਾਲੀ ਆਪਣੇ ਘਰ ਵਾਲੇ ਨੂੰ ਦੇਣਾ ਚਾਹੁੰਦੀ ਹੈ, ਪਰ ਹਰ ਵਾਰ ਮੇਰੇ ਤੋਂ ਦੂਰ ਭੱਜਦਾ। ਇੱਕ ਰਾਤ ਦੀ ਗੱਲ ਹੈ, ਮੈਂ ਹਿੰਮਤ ਜਿਹੀ ਕੀਤੀ। ਮੈਂ ਆਪਣੇ ਲਈ ਇੱਕ ਪਤਲੀ ਜਿਹੀ ਨਾਈਟੀ ਕੱਢੀ ਤੇ ਆਪਣੇ ਵਾਲਾਂ ਨੂੰ ਖੁੱਲ੍ਹਾ ਰੱਖਿਆ ਤੇ ਆਪਣੇ ਆਪ ਨੂੰ ਸੋਹਣੀ ਬਣਾ ਕੇ ਉਸ ਕਮਰੇ ਵਿੱਚ ਗਈ ਜਿੱਥੇ ਉਹ ਕਾਗਜ਼ਾਂ ਵਿੱਚ ਉਲਝਿਆ ਹੋਇਆ ਸੀ। ਮੈਂ ਉਹਦੇ ਕੋਲ ਜਾ ਕੇ ਖੜ੍ਹੀ ਹੋ ਗਈ। ਹੌਲੀ-ਹੌਲੀ ਉਹਦੇ ਮੋਢਿਆਂ 'ਤੇ ਹੱਥ ਰੱਖਿਆ। ਮੈਂ ਚਾਹੁੰਦੀ ਸੀ ਕਿ ਉਹ ਮੇਰੇ ਵੱਲ ਦੇਖੇ, ਮੇਰੇ ਚਿਹਰੇ ਨੂੰ ਪੜ੍ਹੇ, ਮੇਰੇ ਅੰਦਰ ਦੀ ਉਸ ਅੱਗ ਨੂੰ ਸਮਝੇ ਜੋ ਮੈਨੂੰ ਬਾਲ ਰਹੀ ਸੀ। ਪਰ ਉਹਨੂੰ ਮਾੜਾ ਜਿਹਾ ਮੇਰੇ ਵੱਲ ਦੇਖਿਆ ਤੇ ਕਹਿਣ ਲੱਗਾ, ਮੈਂ ਕੰਮ ਖਤਮ ਕਰਨਾ ਹੈ, ਤੂੰ ਜਾ ਕੇ ਸੌਂ ਜਾ। ਉਹਦੀ ਆਵਾਜ਼ ਵਿੱਚ ਉਹ ਠੰਡਕ ਸੀ ਜੋ ਮੇਰੇ ਦਿਲ ਨੂੰ ਠੰਡਾ ਕਰ ਗਈ। ਮੈਂ ਚੁੱਪ-ਚੁੱਪ ਆ ਕੇ ਲੰਮੀ ਪੈ ਗਈ, ਰੋਣ ਲੱਗ ਪਈ। ਸਾਡੇ ਵਿਆਹ ਨੂੰ ਇੰਨੇ ਸਾਲ ਹੋ ਗਏ ਸੀ, ਪਰ ਅੱਜ ਤੱਕ ਇਸ ਘਰ ਵਿੱਚ ਕਿਸੇ ਬੱਚੇ ਦੀ ਆਵਾਜ਼ ਤੱਕ ਨਹੀਂ ਗੂੰਜੀ ਸੀ। ਸ਼ਾਇਦ ਮੇਰਾ ਘਰ ਵਾਲਾ ਹੀ ਇਸ ਦਾ ਜ਼ਿੰਮੇਦਾਰ ਸੀ। ਮੈਂ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੀ, ਮੇਰੀਆਂ ਅੱਖਾਂ ਵਿੱਚ ਉਹ ਚਮਕ ਸੀ ਜੋ ਕਿਸੇ ਨੂੰ ਵੀ ਆਪਣੇ ਵੱਲ ਖਿੱਚ ਸਕਦੀ ਸੀ। ਮੇਰਾ ਸਰੀਰ ਜਵਾਨ ਸੀ, ਫਿਰ ਵੀ ਮੇਰੇ ਘਰ ਵਾਲਾ ਮੇਰੇ ਤੋਂ ਦੂਰ ਰਹਿੰਦਾ ਸੀ। ਮੈਂ ਹਰ ਦਿਨ ਆਪਣੇ ਆਪ ਨੂੰ ਇਹ ਸਵਾਲ ਕਰਦੀ ਸੀ ਕਿ ਕਦੋਂ ਤੱਕ? ਕਈ ਵਾਰ ਮੈਂ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਦਿਨ ਮੈਂ ਉਹਦੇ ਕੋਲ ਬੈਠੀ ਤੇ ਕਿਹਾ, ਤੁਹਾਨੂੰ ਨਹੀਂ ਲੱਗਦਾ ਕਿ ਮੇਰੀ ਜ਼ਿੰਦਗੀ ਵਿੱਚ ਕੁਝ ਕਮੀ ਹੈ? ਉਹਨੇ ਮੇਰੇ ਵੱਲ ਦੇਖਿਆ, ਪਰ ਮੈਨੂੰ ਕੁਝ ਮਹਿਸੂਸ ਨਹੀਂ ਹੋਇਆ ਤੇ ਕਹਿਣ ਲੱਗਾ, ਮੈਨੂੰ ਨਹੀਂ ਪਤਾ ਤੂੰ ਕੀ ਚਾਹੁੰਦੀ ਹੈ। ਮੈਂ ਤਾਂ ਸਭ ਕੁਝ ਦੇ ਰਿਹਾ, ਪੈਸੇ, ਘਰ, ਸਾਰੀਆਂ ਖੁਸ਼ੀਆਂ, ਸੁੱਖ ਸੁਵਿਧਾ। ਮੈਂ ਚੁੱਪ ਹੋ ਗਈ। ਉਹ ਨਹੀਂ ਸਮਝਿਆ ਕਿ ਇੱਕ ਔਰਤ ਨੂੰ ਸਿਰਫ ਪੈਸੇ ਤੇ ਘਰ ਤੋਂ ਜ਼ਿਆਦਾ ਜੋ ਚਾਹੀਦਾ ਹੈ, ਉਹ ਉਹਦੀ ਨਜ਼ਦੀਕੀ ਹੈ। ਉਹ ਪਿਆਰ, ਇੱਜ਼ਤ, ਕਦਰ, ਅਹਿਸਾਸ ਚਾਹੀਦਾ ਹੈ ਜੋ ਉਹਦੇ ਦਿਲ ਨੂੰ ਸਕੂਨ ਦੇਵੇ। ਪਰ ਉਹ ਇਹਨਾਂ ਗੱਲਾਂ ਨੂੰ ਸਮਝਦਾ ਨਹੀਂ ਸੀ। ਹੌਲੀ-ਹੌਲੀ ਮੇਰਾ ਸਬਰ ਟੁੱਟਣ ਲੱਗ ਪਿਆ। ਮੈਂ ਰੋਜ਼ ਉੱਠਦੀ, ਆਪਣੇ ਆਪ ਨੂੰ ਸਵਾਲ ਕਰਦੀ, ਪਰ ਇੱਕ ਦਿਨ ਅੰਤ ਉਹ ਇਕੱਲਾਪਣ ਮੇਰੇ ਕੋਲ ਆ ਜਾਂਦਾ ਸੀ। ਮੇਰੇ ਕੋਲ ਕੋਈ ਹੋਰ ਹੈ ਹੀ ਨਹੀਂ ਸੀ ਜਿਹਦੇ ਨਾਲ ਮੈਂ ਆਪਣਾ ਦੁੱਖ ਵੰਡ ਸਕਦੀ। ਨਾ ਪੇਕਿਆਂ ਤੋਂ ਕੋਈ ਬਚਿਆ ਸੀ ਤੇ ਨਾ ਸਹੁਰਿਆਂ ਤੋਂ। ਮੈਂ ਬਸ ਆਪਣੇ ਨਾਲ ਹੀ ਗੱਲਾਂ ਕਰਦੀ, ਆਪਣੇ ਸੁਪਨਿਆਂ ਵਿੱਚ ਗਵਾਚੀ ਰਹਿੰਦੀ। ਮੇਰੇ ਮਨ ਵਿੱਚ ਇੱਕ ਬੱਚੇ ਦੀ ਚਾਹਤ ਸੀ। ਸੋਚਦੀ ਸੀ ਕਿ ਸ਼ਾਇਦ ਇੱਕ ਨੰਨ੍ਹੀ ਜਿਹੀ ਜਾਨ ਮੇਰੀ ਜ਼ਿੰਦਗੀ ਵਿੱਚ ਰੋਸ਼ਨੀ ਲਿਆਵੇ ਜੋ ਅੱਜ ਤੱਕ ਗਾਇਬ ਰਹੀ। ਪਰ ਉਹ ਸੁਪਨਾ ਮੇਰਾ ਅਧੂਰਾ ਹੀ ਰਹਿ ਗਿਆ। ਉਹਨੇ ਕਦੀ ਇਸ ਖੁਆਇਸ਼ ਨੂੰ ਸੋਚਿਆ ਹੀ ਨਹੀਂ। ਮੇਰੇ ਲਈ ਉਹਦੀ ਦੁਨੀਆ ਬਸ ਉਹਦੇ ਬਿਜ਼ਨਸ ਤੱਕ ਸੀ। ਫਿਰ ਇੱਕ ਦਿਨ ਮੈਂ ਸੋਚ ਲਿਆ ਕਿ ਮੈਂ ਇਸ ਨਰਕ ਦੀ ਜ਼ਿੰਦਗੀ ਤੋਂ ਬਾਹਰ ਜਾਊਂਗੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਤਲਾਕ ਚਾਹੀਦਾ। ਉਹਨੇ ਬਿਨਾਂ ਕੁਝ ਕਹੇ ਤਲਾਕ ਦੇ ਪੇਪਰਾਂ 'ਤੇ ਸਾਈਨ ਕਰ ਦਿੱਤੇ। ਉਸ ਦਿਨ ਮੈਂ ਟੁੱਟ ਗਈ ਸੀ। ਉਹਨੇ ਕਿਹਾ ਕਿ ਅੱਜ ਤੋਂ ਤੂੰ ਮੇਰੇ ਘਰੋਂ ਨਿਕਲ ਜਾ। ਮੈਂ ਬਿਲਕੁਲ ਇਕੱਲੀ ਰਹਿ ਗਈ। ਕੱਪੜੇ ਤੇ ਥੋੜ੍ਹੇ ਪੈਸੇ ਲੈ ਕੇ ਮੈਂ ਕਿਰਾਏ ਦੇ ਘਰ ਲੱਭਣ ਲੱਗੀ। ਕਈ ਦਿਨ ਭਟਕਣ ਤੋਂ ਬਾਅਦ ਮੈਨੂੰ ਇੱਕ ਮਕਾਨ ਦਾ ਪਤਾ ਲੱਗਿਆ। ਉਹ ਸ਼ਹਿਰ ਤੋਂ ਥੋੜ੍ਹਾ ਬਾਹਰ ਸੀ। ਇੱਕ ਵੱਡਾ ਸਾਰਾ ਘਰ, ਚਾਰੋਂ ਪਾਸੇ ਬਗੀਚਾ। ਮੈਂ ਉੱਥੇ ਪਹੁੰਚ ਕੇ ਮਕਾਨ ਮਾਲਕ ਨੂੰ ਮਿਲਿਆ, ਮਨੀਸ਼। ਉਹਦੀ ਉਮਰ ਕੋਈ ਚਾਲੀ ਸਾਲ ਸੀ। ਉਹਨੂੰ ਦੇਖਦੇ ਹੀ ਮੈਂ ਰੁਕ ਗਈ। ਕਾਫ਼ੀ ਜਵਾਨ ਤੇ ਚੌੜੀ ਛਾਤੀ ਦਾ ਭਰਿਆ ਹੋਇਆ ਸੀ, ਜਿੱਦਾਂ ਸਾਲਾਂ ਤੱਕ ਮਿਹਨਤ ਕੀਤੀ ਉਹਦੀਆਂ ਰਗਾਂ ਵਿੱਚ ਵਸੀ ਹੋਵੇ। ਉਹਦਾ ਸਾਂਵਲਾ ਜਿਹਾ ਰੰਗ, ਉਹਦੇ ਚਿਹਰੇ ਤੇ ਇੱਕ ਅਲੱਗ ਹੀ ਤੇਜ ਸੀ ਜੋ ਉਸ ਦੀ ਸ਼ਾਨ ਬਣਾਉਂਦਾ ਸੀ। ਉਹਦੀਆਂ ਅੱਖਾਂ ਕਾਫ਼ੀ ਮੋਟੀਆਂ ਸੀ, ਜਿਨ੍ਹਾਂ ਵਿੱਚ ਉਦਾਸੀ ਨਾਲ ਕੁਝ ਏਦਾਂ ਦਾ ਸੀ ਜੋ ਸਿੱਧਾ ਦਿਲ ਨੂੰ ਛੂੰਹਦਾ ਸੀ। ਉਹਦੇ ਵਾਲ ਉਲਝੇ ਹੋਏ ਸੀ ਜੋ ਹਵਾ ਵਿੱਚ ਲਹਿਰਾ ਰਹੇ ਸੀ। ਉਹਦੀ ਸ਼ਰਟ ਦੀਆਂ ਬਾਹਾਂ ਮੁੜੀਆਂ ਹੋਈਆਂ ਸੀ ਤੇ ਉਹਦੀਆਂ ਮਜ਼ਬੂਤ ਬਾਹਾਂ ਦਿਖ ਰਹੀਆਂ ਸੀ। ਉਹ ਏਦਾਂ ਦਾ ਸੀ ਜੋ ਕਿਸੇ ਨੂੰ ਆਪਣੇ ਵੱਲ ਖਿੱਚ ਲਵੇ। ਉਹਦੀ ਆਵਾਜ਼ ਭਾਰੀ, ਪਰ ਉਹਦੇ ਵਿੱਚ ਇੱਕ ਨਰਮੀ ਸੀ ਜੋ ਸੁਣਦੇ ਹੀ ਅੰਦਰ ਤੱਕ ਜਾਂਦੀ ਸੀ। ਮੈਂ ਉਹਨੂੰ ਦੇਖਦੀ ਰਹਿ ਗਈ। ਪਤਾ ਨਹੀਂ ਕਿਉਂ ਉਹਨੂੰ ਦੇਖ ਕੇ ਮੈਨੂੰ ਕੁਝ ਅਜੀਬ ਜਿਹਾ ਮਹਿਸੂਸ ਹੋਇਆ। ਸ਼ਾਇਦ ਕਿ ਮੇਰਾ ਘਰ ਵਾਲਾ ਮੇਰੇ ਤੋਂ ਇੰਨਾ ਦੂਰ ਰਹਿੰਦਾ, ਇੰਨਾ ਠੰਡਾ, ਉਹਦੀ ਆਵਾਜ਼ ਵੀ ਮੈਨੂੰ ਨਹੀਂ ਆਉਂਦੀ ਸੀ, ਜਾਂ ਸ਼ਾਇਦ ਇਸ ਲਈ ਮੇਰੇ ਅੰਦਰ ਜੋ ਤੂਫਾਨ ਦੱਬਿਆ ਹੋਇਆ ਸੀ, ਉਹ ਬੇਚੈਨੀ, ਉਹ ਗਰਮੀ, ਅਣਕਹੀਆਂ ਗੱਲਾਂ। ਫਿਰ ਉਹਨੇ ਅਚਾਨਕ ਸਿਰ ਚੁੱਕ ਲਿਆ ਤੇ ਮਨੀਸ਼ ਨੂੰ ਦੇਖ ਕੇ ਮੇਰਾ ਦਿਲ ਧੜਕਿਆ ਸੀ। ਮੇਰੀ ਇੱਕ ਹਲਕੀ ਜਿਹੀ ਕੰਬਣੀ ਹੋਈ ਤੇ ਮੈਂ ਆਪਣੇ ਆਪ ਨੂੰ ਸੰਭਾਲ ਲਿਆ। ਉਹਦੇ ਕੋਲੋਂ ਕਮਰੇ ਬਾਰੇ ਪੁੱਛਿਆ। ਮੈਂ ਉਹਨੂੰ ਕਿਹਾ ਕਿ ਮੈਨੂੰ ਇੱਕ ਕਮਰਾ ਕਿਰਾਏ ਤੇ ਚਾਹੀਦਾ ਹੈ, ਤੁਹਾਡੇ ਕੋਲ ਕੁਝ ਹੈ? ਤਾਂ ਉਹਨੇ ਮੇਰੇ ਵੱਲ ਦੇਖਿਆ। ਉਹਦੀਆਂ ਅੱਖਾਂ ਵਿੱਚ ਚਮਕ ਸੀ, ਕੁਝ ਗਹਿਰਾਪਣ। ਉਹਨੇ ਮੁਸਕਰਾ ਕੇ ਕਿਹਾ, ਜ਼ਰੂਰ, ਸਾਡੇ ਕੋਲ ਬਹੁਤ ਮਕਾਨ ਖਾਲੀ ਹੈ, ਤੂੰ ਚਾਹੇ ਤਾਂ ਰਹਿ ਸਕਦੀ। ਉਹਦੀ ਆਵਾਜ਼ ਵਿੱਚ ਅਜੀਬ ਜਿਹਾ ਆਕਰਸ਼ਣ ਸੀ, ਜਿੱਦਾਂ ਉਹ ਸਿਰਫ਼ ਘਰ ਦੀ ਹੀ ਗੱਲ ਨਹੀਂ ਕਰ ਰਿਹਾ ਸੀ। ਮੇਰੇ ਹੱਥ ਕੰਬਦੇ ਸੀ। ਉਹਨੇ ਕਿਹਾ, ਕਿਰਾਇਆ ਜ਼ਿਆਦਾ ਨਹੀਂ ਹੋਵੇਗਾ, ਤੂੰ ਆਰਾਮ ਨਾਲ ਰਹਿ ਸਕਦੀ ਹੈ। ਉਹਦੀਆਂ ਗੱਲਾਂ ਵਿੱਚ ਸਾਦਗੀ ਸੀ, ਪਰ ਉਹਦੀਆਂ ਅੱਖਾਂ ਵਿੱਚ ਕੁਝ ਏਦਾਂ ਦਾ ਸੀ ਜੋ ਮੈਨੂੰ ਬੇਚੈਨ ਕਰ ਰਿਹਾ ਸੀ। ਮੇਰੀ ਮਜਬੂਰੀ ਸੀ, ਮੈਨੂੰ ਮਕਾਨ ਚਾਹੀਦਾ ਸੀ। ਕਿਰਾਇਆ ਸੱਚਮੁੱਚ ਬਹੁਤ ਘੱਟ ਸੀ। ਮੇਰੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਮੈਂ ਹਾਂ ਕਰ ਦਿੱਤੀ। ਪਰ ਮੇਰੇ ਮਨ ਵਿੱਚ ਇੱਕ ਖਿਆਲ ਆਇਆ ਕਿ ਬੰਦਾ ਕੌਣ ਸੀ ਤੇ ਕਿਉਂ ਉਹਦੀ ਮੌਜੂਦਗੀ ਮੈਨੂੰ ਇੰਨਾ ਪਰੇਸ਼ਾਨ ਕਰ ਰਹੀ ਸੀ। ਸ਼ਾਇਦ ਇਹ ਮੇਰੇ ਇਕੱਲੇਪਨ ਦੀ ਵਜ੍ਹਾ ਸੀ, ਜਾਂ ਸ਼ਾਇਦ ਮੇਰੇ ਅੰਦਰ ਦੀ ਉਹ ਔਰਤ ਜੋ ਕਈ ਸਾਲਾਂ ਤੋਂ ਸੁੱਤੀ ਹੋਈ ਸੀ। ਉਸ ਦਿਨ ਮੈਂ ਮਨੀਸ਼ ਦੇ ਮਕਾਨ ਦੀ ਗੱਲ ਪੱਕੀ ਕਰ ਲਈ ਤੇ ਸ਼ਾਮ ਨੂੰ ਮੈਂ ਬਾਹਰ ਨਿਕਲੀ ਤਾਂ ਦੇਖਿਆ ਕਿ ਉਹ ਆਪਣੇ ਘਰ ਦੇ ਇੱਕ ਪਾਸੇ ਛੋਟੇ ਜਿਹੇ ਜਿੰਮ ਵਿੱਚ ਸੀ। ਮੈਂ ਰੁਕ ਗਈ। ਉਹਨੂੰ ਦੇਖ ਕੇ ਮੇਰੀਆਂ ਨਜ਼ਰਾਂ ਰੁਕ ਗਈਆਂ। ਉਹਦੀ ਸ਼ਰਟ ਗਿੱਲੀ ਸੀ, ਪਸੀਨੇ ਨਾਲ ਭਿੱਜ ਚੁੱਕੀ ਸੀ। ਉਹਦੀ ਹਰ ਇੱਕ ਮਾਸਪੇਸ਼ੀ ਸਾਫ਼ ਦਿਸ ਰਹੀ ਸੀ। ਉਹਦੀਆਂ ਮਜ਼ਬੂਤ ਬਾਹਾਂ ਜੋ ਹਰ ਵੇਲੇ ਭਾਰ ਚੁੱਕਦਿਆਂ ਉੱਭਰ ਰਹੀਆਂ ਸੀ। ਇੰਨੀ ਉਮਰ ਵਿੱਚ ਵੀ ਉਹ ਜਿੰਮ ਜਾਂਦਾ ਸੀ। ਦੇਖ ਕੇ ਮੈਂ ਹੈਰਾਨ ਸੀ। ਉਹਦਾ ਸਰੀਰ ਏਦਾਂ ਦਾ ਸੀ ਕਿ ਕੋਈ ਵੀ ਉਹਨੂੰ ਦੇਖ ਕੇ ਸੋਚ ਵਿੱਚ ਪੈ ਜਾਵੇ। ਪਰ ਮੇਰੇ ਮਨ ਵਿੱਚ ਇੱਕ ਹਲਚਲ ਜਿਹੀ ਸੀ, ਕੁਝ ਏਦਾਂ ਦਾ ਜੋ ਕਈ ਸਾਲਾਂ ਤੋਂ ਮਹਿਸੂਸ ਨਹੀਂ ਕੀਤਾ ਸੀ। ਮੈਂ ਬਾਹਰ ਵੱਲ ਨੂੰ ਹੋਈ ਤਾਂ ਉਹਨੇ ਮੈਨੂੰ ਦੇਖ ਲਿਆ। ਉਹਨੇ ਆਪਣਾ ਵਜ਼ਨ ਨੂੰ ਰੱਖਿਆ ਤੇ ਮੇਰੇ ਵੱਲ ਮੁੜ ਕੇ ਮੁਸਕਰਾਉਂਦੇ ਹੋਏ ਕਹਿਣ ਲੱਗਾ, ਤੂੰ ਵੀ ਜਿੰਮ ਜਾਂਦੀ ਆਂ? ਉਹਦੀ ਆਵਾਜ਼ ਵਿੱਚ ਇੱਕ ਮਜ਼ਾਕ ਸੀ। ਮੈਂ ਹੈਰਾਨ ਜਿਹੀ ਹੋਈ ਤੇ ਕਿਹਾ, ਨਹੀਂ ਨਹੀਂ, ਮੈਂ ਜਿੰਮ ਕਿੱਥੇ? ਇੱਕ ਔਰਤ ਨੂੰ ਜਿੰਮ ਨਹੀਂ, ਬਸ ਆਪਣੇ ਘਰ ਵਾਲੇ ਦਾ ਪਿਆਰ ਚਾਹੀਦਾ ਹੁੰਦਾ। ਮੇਰੇ ਮੂੰਹੋਂ ਇਹ ਗੱਲ ਨਿਕਲੀ ਜਿੱਦਾਂ ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ ਹੋਵੇ। ਇਹ ਕਹਿੰਦੇ ਮੈਂ ਥੋੜ੍ਹੀ ਝਿਜਕ ਗਈ। ਉਹਨੇ ਮੇਰੇ ਵੱਲ ਦੇਖਿਆ। ਉਹਦੀਆਂ ਅੱਖਾਂ ਵਿੱਚ ਇੱਕ ਚਮਕ ਸੀ, ਜਿੱਦਾਂ ਮੇਰੇ ਸ਼ਬਦ ਉਹਦੇ ਦਿਲ ਵਿੱਚ ਪਹੁੰਚ ਗਏ।
ਮੈਂ ਵੀ ਸੋਚਿਆ ਕਿ ਇਹ ਕੀ ਕਹਿ ਦਿੱਤਾ, ਪਰ ਮੈਂ ਸੱਚ ਇਹੀ ਸੀ। ਵੀਹ ਸਾਲਾਂ ਤੋਂ ਮੇਰੇ ਅੰਦਰ ਦੱਬੇ ਹੋਏ ਇਹ ਸ਼ਬਦ, ਜੋ ਮੇਰੇ ਅੰਦਰ ਦੀ ਉਸ ਔਰਤ ਦੀ ਚੀਕ ਸੀ ਜੋ ਪਿਆਰ ਦੇ ਲਈ ਤਰਸਦੀ ਸੀ। ਉਹਦੇ ਚਿਹਰੇ ਤੇ ਇੱਕ ਪਲ ਸੰਨਾਟਾ ਜਿਹਾ ਛਾ ਗਿਆ। ਫਿਰ ਉਹਨੇ ਹਲਕੇ ਜਿਹੇ ਹੱਸ ਕੇ ਕਿਹਾ ਕਿ ਸੱਚ ਕਿਹਾ ਤੂੰ। ਉਹਦੀ ਆਵਾਜ਼ ਵਿੱਚ ਕਾਫ਼ੀ ਗਹਿਰਾਈ ਜਿਹੀ ਸੀ ਜੋ ਮੇਰੇ ਅੰਦਰ ਤੱਕ ਛੂਹ ਗਈ। ਮੈਂ ਨਜ਼ਰਾਂ ਝੁਕਾ ਲਈਆਂ, ਪਰ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਨੂੰ ਲੱਗਿਆ ਕਿ ਸ਼ਾਇਦ ਉਹਨੇ ਮੇਰੇ ਵਿੱਚ ਲੁਕੀ ਹੋਈ ਬੇਚੈਨੀ ਮਹਿਸੂਸ ਕਰ ਲਈ। ਮੈਂ ਚੁੱਪਚਾਪ ਉੱਥੋਂ ਅੱਗੇ ਚਲੀ ਗਈ, ਪਰ ਮੇਰੇ ਕਦਮ ਭਾਰੇ ਹੋ ਗਏ। ਉਹ ਸ਼ਾਮ ਦੇ ਬਾਅਦ ਮੈਂ ਆਪਣੇ ਕਮਰੇ ਵਿੱਚ ਗਈ। ਰਾਤ ਨੂੰ ਰੋਟੀ ਖਾਣ ਤੋਂ ਬਾਅਦ ਮੈਂ ਲੰਮੇ ਪੈ ਗਈ। ਮੈਨੂੰ ਨੀਂਦ ਨਹੀਂ ਆਉਂਦੀ ਸੀ। ਘਰ ਵਾਲੇ ਦੀ ਯਾਦ ਤਾਂ ਮੇਰੇ ਤੋਂ ਬਹੁਤ ਦੂਰ ਸੀ। ਉਹਦਾ ਚਿਹਰਾ ਵੀ ਹੁਣ ਧੁੰਦਲਾ ਜਿਹਾ ਲੱਗਦਾ ਸੀ, ਪਰ ਮਨੀਸ਼ ਦੀਆਂ ਯਾਦਾਂ ਮੇਰੇ ਦਿਮਾਗ ਵਿੱਚ ਘੁੰਮਣ ਲੱਗੀਆਂ। ਪਸੀਨੇ ਨਾਲ ਭਿੱਜਿਆ ਹੋਇਆ ਸਰੀਰ ਤੇ ਉਹੀ ਸਵਾਲ ਕਿ ਤੂੰ ਜਿੰਮ ਜਾਂਦੀ ਆਂ? ਸਭ ਕੁਝ ਵਾਰ-ਵਾਰ ਮੇਰੇ ਸਾਹਮਣੇ ਆ ਰਿਹਾ ਸੀ। ਮੈਂ ਇੰਨਾ ਸੋਚ ਕਿਉਂ ਰਹੀ ਸੀ, ਮੈਨੂੰ ਨਹੀਂ ਪਤਾ। ਮੇਰਾ ਦਿਲ ਬੇਚੈਨ ਸੀ। ਜਿਸਮ ਵਿੱਚ ਇੱਕ ਬੇਚੈਨੀ ਜਿਹੀ ਹਲਚਲ ਸੀ। ਮੈਂ ਪਾਸੇ ਬਦਲਦੀ ਸੀ, ਪਰ ਨੀਂਦ ਨਹੀਂ ਆਉਂਦੀ ਸੀ। ਅਗਲੀ ਸਵੇਰ ਜਦੋਂ ਮੈਂ ਉੱਠੀ ਤਾਂ ਦੇਖਿਆ ਮਨੀਸ਼ ਬਾਹਰ ਬਗੀਚੇ ਵਿੱਚ ਵਰਕਆਊਟ ਕਰ ਰਿਹਾ ਸੀ। ਸੂਰਜ ਦੀ ਹਲਕੀ-ਹਲਕੀ ਰੋਸ਼ਨੀ ਵਿੱਚ ਉਹਦਾ ਸਰੀਰ ਹੋਰ ਵੀ ਜ਼ਿਆਦਾ ਨਿਖਰਦਾ ਸੀ। ਉਹਦੀ ਟੀ-ਸ਼ਰਟ ਪਸੀਨੇ ਨਾਲ ਭਿੱਜੀ ਹੋਈ ਸੀ। ਮੈਂ ਉਹਨੂੰ ਦੇਖਦੀ ਰਹੀ। ਫਿਰ ਪਤਾ ਨਹੀਂ ਕੀ ਹੋਇਆ, ਮੈਂ ਉਹਦੇ ਕੋਲ ਚਲੀ ਗਈ। ਮੈਂ ਕਿਹਾ, ਮੈਂ ਥੋੜ੍ਹੀ ਜਿਹੀ ਕਸਰਤ ਕਰ ਲੈਂਦੀ। ਉਹਨੇ ਮੁਸਕਰਾ ਕੇ ਕਿਹਾ, ਜਾ, ਮੈਂ ਤੈਨੂੰ ਸਿਖਾ ਦਿੰਨਾ। ਮੈਂ ਮਾੜਾ ਜਿਹਾ ਹੱਸ ਕੇ ਹਾਂ ਕਰ ਦਿੱਤੀ। ਉਹਨੇ ਮੈਨੂੰ ਕੁਝ ਸੌਖੇ-ਸੌਖੇ ਤਰੀਕੇ ਦੱਸੇ। ਮੈਂ ਕੋਸ਼ਿਸ਼ ਸ਼ੁਰੂ ਕੀਤੀ। ਜਿੱਦਾਂ ਹੀ ਮੈਂ ਨੀਚੇ ਨੂੰ ਹੋਈ, ਮੇਰੀ ਚੁੰਨੀ ਇੱਕ ਪਾਸੇ ਨੂੰ ਡਿੱਗ ਗਈ। ਮੈਨੂੰ ਲੱਗਿਆ ਕਿ ਉਹਦੀਆਂ ਨਜ਼ਰਾਂ ਉੱਥੇ ਰੁਕ ਗਈਆਂ। ਮੈਂ ਫਟਾਫਟ ਚੁੰਨੀ ਠੀਕ ਕੀਤੀ, ਪਰ ਮੇਰੀਆਂ ਗੱਲ੍ਹਾਂ ਗਰਮ ਹੋ ਗਈਆਂ। ਉਹਨੇ ਕੁਝ ਨਹੀਂ ਕਿਹਾ, ਬਸ ਕੋਲ ਆਇਆ ਤੇ ਕਹਿਣ ਲੱਗਿਆ ਕਿ ਏਦਾਂ ਕਰ, ਮੈਂ ਫੜਦਾ ਹਾਂ। ਉਹਨੇ ਮੇਰੇ ਮੋਢਿਆਂ ਨੂੰ ਮਾੜਾ ਜਿਹਾ ਹੱਥ ਲਾਇਆ ਤਾਂ ਮੈਂ ਇੱਕ ਜੰਪ ਕੀਤਾ ਤਾਂ ਮੇਰਾ ਸੰਤੁਲਨ ਹੀ ਵਿਗੜ ਗਿਆ। ਮੈਂ ਡਿੱਗ ਗਈ। ਫਿਰ ਉਹਨੇ ਮੈਨੂੰ ਚੁੱਕਿਆ ਤੇ ਕਿਹਾ, ਤੂੰ ਰਹਿਣ ਦੇ, ਤੇਰੇ ਕੋਲੋਂ ਨਹੀਂ ਹੋ ਸਕਦਾ। ਅਸੀਂ ਥੋੜ੍ਹੀਆਂ ਬਹੁਤੀਆਂ ਗੱਲਾਂ ਕੀਤੀਆਂ ਤੇ ਉਹ ਉਹਦਾ ਕੋਈ ਦੋਸਤ ਆ ਗਿਆ ਸੀ ਤੇ ਉਹ ਚਲਾ ਗਿਆ, ਪਰ ਮੇਰੇ ਮਨ ਵਿੱਚ ਪਤਾ ਨਹੀਂ ਕੀ ਚੱਲ ਰਿਹਾ ਸੀ। ਉਹ ਸਵੇਰ ਤੋਂ ਬਾਅਦ ਅਗਲੀ ਸਵੇਰ ਕੁਝ ਖਾਸ ਸੀ। ਮੈਂ ਆਪਣੇ ਕਮਰੇ ਵਿੱਚ ਤਿਆਰ ਹੋ ਕੇ ਮਨੀਸ਼ ਦਾ ਨੌਕਰ ਆਇਆ ਤੇ ਕਹਿਣ ਲੱਗਾ, ਸਾਹਿਬ ਨੇ ਤੁਹਾਨੂੰ ਚਾਹ ਤੇ ਬੁਲਾਇਆ। ਮੈਂ ਥੋੜ੍ਹਾ ਹੈਰਾਨ ਹੋਈ, ਪਰ ਤਿਆਰ ਹੋ ਕੇ ਬਗੀਚੇ ਵਿੱਚ ਚਲੀ ਗਈ। ਉੱਥੇ ਮਨੀਸ਼ ਇੱਕ ਛੋਟੇ ਜਿਹੇ ਟੇਬਲ ਤੇ ਬੈਠਾ ਸੀ। ਦੋ ਕੱਪ ਚਾਹ ਦੇ ਰੱਖੇ ਹੋਏ ਸੀ। ਉਹ ਮੈਨੂੰ ਦੇਖ ਕੇ ਮੁਸਕਰਾਇਆ ਤੇ ਕਹਿਣ ਲੱਗਾ, ਆ ਜਾ, ਬੈਠ ਜਾ, ਸਵੇਰ ਦੀ ਚਾਹ ਦਾ ਮਜ਼ਾ।
ਮੈਂ ਇਕੱਲੇ ਨਹੀਂ ਲੈਣਾ ਚਾਹੁੰਦਾ। ਮੈਂ ਉਹਦੇ ਕੋਲ ਬੈਠ ਗਈ। ਹਵਾ ਵਿੱਚ ਕਾਫ਼ੀ ਠੰਢਕ ਸੀ ਤੇ ਚਾਹ ਦੀ ਭਾਫ਼ ਮੇਰੇ ਚਿਹਰੇ ਨੂੰ ਛੂੰਹਦੀ ਸੀ। ਅਸੀਂ ਚੁੱਪਚਾਪ ਚਾਹ ਪੀਣ ਲੱਗੇ। ਫਿਰ ਉਹਨੇ ਗੱਲ ਸ਼ੁਰੂ ਕੀਤੀ। ਉਹਨੇ ਕਿਹਾ, "ਮੋਨਾ, ਆਪਣੇ ਬਾਰੇ ਵਿੱਚ ਕੁਝ ਦੱਸ।" ਮੈਂ ਥੋੜ੍ਹਾ ਝਿਜਕ ਗਈ, ਪਰ ਮੇਰੇ ਮਨ ਵਿੱਚ ਆਇਆ ਕਿ ਸ਼ਾਇਦ ਆਪਣੇ ਦਿਲ ਦਾ ਬੋਝ ਹਲਕਾ ਕਰ ਲਵਾਂ।
ਮੇਰੀ ਜ਼ਿੰਦਗੀ ਬਹੁਤ ਖਾਲੀ ਜਿਹੀ ਹੋ ਰਹੀ ਸੀ। ਮੈਂ ਕਿਹਾ, ਮੇਰੇ ਵਿਆਹ ਨੂੰ ਵੀਹ ਸਾਲ ਹੋ ਗਏ, ਪਰ ਉਹ ਵਿਆਹ ਬੱਸ ਨਾਮ ਦਾ ਸੀ। ਮੇਰਾ ਘਰਵਾਲਾ ਬਹੁਤ ਕਮਾਉਂਦਾ ਸੀ, ਰਾਤ-ਦਿਨ ਕੰਮ ਵਿੱਚ ਡੁੱਬਿਆ ਹੁੰਦਾ ਸੀ। ਮੇਰੇ ਲਈ ਉਹਦੇ ਕੋਲ ਟਾਈਮ ਹੀ ਨਹੀਂ ਸੀ, ਨਾ ਪਿਆਰ, ਨਾ ਨਜ਼ਦੀਕੀਆਂ, ਨਾ ਕੋਈ ਇੱਜ਼ਤ। ਮੈਂ ਸੋਚਿਆ ਕਿ ਸ਼ਾਇਦ ਇੱਕ ਬੱਚਾ ਸਾਡੀ ਜ਼ਿੰਦਗੀ ਵਿੱਚ ਆ ਜਾਊਗਾ, ਪਰ ਉਹ ਖ਼ਵਾਹਿਸ਼ ਅਧੂਰੀ ਰਹਿ ਗਈ। ਉਹਨੇ ਮੇਰੀ ਉਸ ਚਾਹਤ ਨੂੰ ਨਹੀਂ ਸਮਝਿਆ। ਮੈਂ ਸੋਹਣੀ ਸੀ, ਆਪਣੇ ਆਪ ਨੂੰ ਸਜਾ ਕੇ ਰੱਖਦੀ ਸੀ, ਪਰ ਉਸ ਦੀਆਂ ਨਜ਼ਰਾਂ ਮੇਰੇ 'ਤੇ ਨਹੀਂ ਰਹਿੰਦੀਆਂ ਸੀ। ਹੌਲੀ-ਹੌਲੀ ਮੈਂ ਇਕੱਲੀ ਰਹਿ ਗਈ। ਮੇਰੇ ਕੋਲ ਨਾ ਪੇਕੇ ਸੀ, ਨਾ ਸਹੁਰੇ। ਆਖ਼ਰ ਮੈਂ ਤਲਾਕ ਲੈ ਲਿਆ ਤੇ ਇੱਥੇ ਆ ਗਈ। ਮੇਰੀ ਗੱਲ ਸੁਣ ਕੇ ਮਨੀਸ਼ ਚੁੱਪ ਹੋ ਗਿਆ। ਉਹਦੀਆਂ ਅੱਖਾਂ ਵਿੱਚ ਕੋਈ ਸੋਚ ਸੀ, ਜਿੱਦਾਂ ਉਹ ਮੇਰੇ ਦਰਦ ਨੂੰ ਮਹਿਸੂਸ ਕਰਦਾ ਸੀ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਵੀ ਆਪਣੇ ਬਾਰੇ ਦੱਸੋ। ਉਹਨੇ।
ਉਹਨੇ ਕੱਪ ਟੇਬਲ 'ਤੇ ਰੱਖਿਆ ਤੇ ਕਹਿਣ ਲੱਗਾ, ਮੇਰੀ ਜ਼ਿੰਦਗੀ ਵੀ ਕੁਝ ਤੇਰੇ ਵਰਗੀ ਹੈ। ਮੇਰੇ ਘਰਵਾਲੇ ਨੂੰ ਮਰੇ ਨੂੰ ਕਿੰਨੇ ਸਾਲ ਹੋ ਗਏ। ਉਹ ਮੇਰੇ ਲਈ ਸਭ ਕੁਝ ਸੀ, ਮੇਰਾ ਸਕੂਨ, ਮੇਰਾ ਹਾਸਾ। ਉਹਦੇ ਜਾਣ ਤੋਂ ਬਾਅਦ ਮੇਰਾ ਘਰ ਸੁੰਨਾ ਹੋ ਗਿਆ। ਮੇਰੇ ਬੱਚੇ, ਪਰ ਉਹ ਵੀ ਬਾਹਰ ਚਲੇ ਗਏ। ਇੱਥੇ ਮੈਂ ਇਕੱਲਾ ਹਾਂ, ਬਸ ਆਪਣੇ ਨੌਕਰਾਂ ਦੇ ਨਾਲ। ਮੇਰੇ ਕੋਲ ਸਭ ਕੁਝ ਹੈ, ਪੈਸਾ, ਘਰ, ਰੁਤਬਾ, ਪਰ ਇੱਕ ਘਰਵਾਲੀ ਦੀ ਕਮੀ ਹਮੇਸ਼ਾ ਮੈਨੂੰ ਮਹਿਸੂਸ ਹੁੰਦੀ ਹੈ। ਉਹ ਆਪਣਾਪਨ, ਉਹ ਹਮਦਰਦੀ, ਮੈਨੂੰ ਸਭ ਕੁਝ ਯਾਦ ਆਉਂਦਾ ਹੈ। ਉਹਦੀਆਂ ਗੱਲਾਂ ਸੁਣ ਕੇ ਮੇਰੇ ਮਨ ਵਿੱਚ ਅਹਿਸਾਸ ਹੋਇਆ, ਅਸੀਂ ਦੋਨਾਂ ਦੀ ਜ਼ਿੰਦਗੀ ਅਲੱਗ ਸੀ, ਪਰ ਇਕੱਲਾਪਣ ਇੱਕੋ ਜਿਹਾ ਸੀ। ਮੈਂ ਉਹਦੇ ਵੱਲ ਦੇਖਿਆ ਤੇ ਉਹਦੀਆਂ ਅੱਖਾਂ ਵਿੱਚ ਉਹ ਦਰਦ ਸੀ, ਪਰ ਇੱਕ ਉਮੀਦ ਸੀ। ਚਾਹ ਖਤਮ ਹੋ ਗਈ ਸੀ, ਪਰ ਸਾਡੀਆਂ ਗੱਲਾਂ ਅਜੇ ਵੀ ਬੰਦ ਨਹੀਂ ਹੋਈਆਂ। ਉਸੇ ਵੇਲੇ ਮੈਨੂੰ ਲੱਗਿਆ, ਸ਼ਾਇਦ ਮੁਲਾਕਾਤ ਮੇਰੀ ਜ਼ਿੰਦਗੀ ਵਿੱਚ ਕੁਝ ਬਦਲਣ ਵਾਲੀ ਹੈ। ਹੌਲੀ-ਹੌਲੀ ਮੇਰੇ ਤੇ ਮਨੀਸ਼ ਵਿੱਚ ਮੁਲਾਕਾਤ ਵਧਣ ਲੱਗੀ। ਸਾਡੀਆਂ ਗੱਲਾਂ ਹੁਣ ਸਿਰਫ ਨਾਰਮਲ ਨਹੀਂ ਰਹੀਆਂ ਸੀ, ਕਾਫੀ ਹੱਸਾਸ ਸੀ, ਪਰ ਅਸੀਂ ਦੋਨੇ ਜਲਦਬਾਜ਼ੀ ਨਹੀਂ ਕਰਨਾ ਚਾਹੁੰਦੇ ਸੀ। ਫਿਰ ਵੀ ਜ਼ਿੰਦਗੀ ਨੇ ਸਾਨੂੰ ਆਪਣੇ ਤਰੀਕੇ ਨਾਲ ਕੋਲ ਲਿਆਉਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਮੈਂ ਬਗੀਚੇ ਵਿੱਚ ਕੱਪੜੇ ਸੁਕਾ ਰਹੀ ਸੀ। ਹਵਾ ਬਹੁਤ ਤੇਜ਼ ਸੀ, ਮੈਂ ਧਿਆਨ ਨਹੀਂ ਦਿੱਤਾ। ਇੱਕ ਪੱਥਰ ਮੇਰੇ ਪੈਰਾਂ ਕੋਲ ਪਿਆ ਸੀ। ਅਚਾਨਕ ਮੈਂ ਉਹਦੇ ਵਿੱਚ ਵੱਜੀ ਤੇ ਡਿੱਗਦੀ-ਡਿੱਗਦੀ ਬਚ ਗਈ, ਪਰ ਮੇਰੇ ਪੈਰ ਨੂੰ ਮੋਚ ਆ ਗਈ। ਦਰਦ ਨਾਲ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਲੰਗੜਾਉਂਦੀ ਹੋਈ ਕਮਰੇ ਤੱਕ ਗਈ। ਉਦੋਂ ਹੀ ਮੈਨੂੰ ਮਨੀਸ਼ ਨੇ ਦੇਖ ਲਿਆ। ਭੱਜਦਾ ਹੋਇਆ ਮੇਰੇ ਕੋਲ ਆਇਆ ਤੇ ਕਹਿਣ ਲੱਗਾ, "ਮੁੰਨਾ, ਕੀ ਹੋਇਆ? ਤੂੰ ਕਿਉਂ ਲੰਗੜਾ ਰਹੀ ਹੈ?" ਉਹਨੇ ਬਿਨਾਂ ਕੁਝ ਕਹੇ ਮੇਰੀ ਬਾਂਹ ਫੜੀ ਤੇ ਮੈਨੂੰ ਸਹਾਰਾ ਦੇ ਕੇ ਅੰਦਰ ਗਿਆ। ਕਾਫ਼ੀ ਮਜ਼ਬੂਤ ਪਕੜ ਸੀ, ਪਰ ਨਰਮ ਸੀ। ਮੈਨੂੰ ਇੱਕ ਅਜੀਬ ਜਿਹਾ ਸਕੂਨ ਮਿਲਿਆ। ਉਹਨੇ ਮੈਨੂੰ ਸੋਫੇ 'ਤੇ ਬਿਠਾਇਆ ਤੇ ਕਿਹਾ, "ਮੈਂ ਕੁਝ ਲਿਆਉਣਾ।" ਫਟਾਫਟ ਗਰਮ ਪਾਣੀ ਤੇ ਇੱਕ ਤੌਲੀਆ ਲੈ ਕੇ ਆਇਆ। ਉਹਨੇ ਮੇਰੇ ਪੈਰਾਂ ਨੂੰ ਹੌਲੀ ਜਿਹੀ ਚੁੱਕਿਆ ਤੇ ਗਰਮ ਪਾਣੀ ਨਾਲ ਸੇਕ ਦੇਣਾ ਸ਼ੁਰੂ ਕੀਤਾ। ਉਹਦੀਆਂ ਉਂਗਲਾਂ ਮੇਰੇ ਪੈਰਾਂ ਨੂੰ ਹੌਲੀ-ਹੌਲੀ ਦਬਾ ਰਹੀਆਂ ਸੀ। ਦਰਦ ਦੇ ਨਾਲ ਇੱਕ-ਇੱਕ ਚੀਸ ਜਿਹੀ ਨਿਕਲ ਰਹੀ ਸੀ। ਮੈਂ ਉਹਦੇ ਵੱਲ ਦੇਖਿਆ, ਕਾਫ਼ੀ ਡਰਿਆ ਹੋਇਆ ਸੀ, ਪਰ ਅੱਖਾਂ ਵਿੱਚ ਫਿਕਰ ਸਾਫ਼ ਦਿਖਾਈ ਦਿੰਦੀ ਸੀ।
ਉਹਨੇ ਕਿਹਾ ਕਿ ਹੁਣ ਆਰਾਮ ਕਰ, ਮੈਂ ਤੇਰੇ ਲਈ ਰੋਟੀ ਦਾ ਇੰਤਜ਼ਾਮ ਕਰ ਲਊਂਗਾ। ਉਹ ਰਾਤ ਉਹਨੇ ਮੇਰੇ ਲਈ ਕਾਫੀ ਸਾਦੀ ਜਿਹੀ ਖਿਚੜੀ ਬਣਾਈ ਤੇ ਮੇਰੇ ਕੋਲ ਆ ਕੇ ਬੈਠ ਗਿਆ। ਉਹਦੀ ਦੇਖਭਾਲ ਮੇਰੇ ਦਿਲ ਨੂੰ ਛੂਹ ਗਈ। ਕੁਝ ਦਿਨਾਂ ਬਾਅਦ ਮੀਂਹ ਪੈਣ ਲੱਗਾ। ਇੱਕ ਰਾਤ ਮਨੀਸ਼ ਨੂੰ ਬੁਖਾਰ ਹੋ ਗਿਆ। ਮੈਂ ਸਵੇਰੇ ਉਹਦੇ ਕਮਰੇ ਦੇ ਕੋਲ ਦੀ ਲੰਘੀ ਤੇ ਦੇਖਿਆ ਉਹ ਬੈੱਡ ਤੇ ਲੰਮਾ ਪਿਆ ਸੀ ਤੇ ਕੰਬਲ ਲਿਆ ਹੋਇਆ ਸੀ, ਪਸੀਨੇ ਨਾਲ ਭਿੱਜਿਆ ਹੋਇਆ ਸੀ। ਮੈਂ ਘਬਰਾ ਗਈ। ਉਸਦੇ ਮੱਥੇ ਨੂੰ ਹੱਥ ਲਾਇਆ ਤਾਂ ਉਹ ਤਪ ਰਿਹਾ ਸੀ। ਮੈਂ ਫਟਾਫਟ ਠੰਡੇ ਪਾਣੀ ਦੀਆਂ ਪੱਟੀਆਂ ਬਣਾਈਆਂ ਤੇ ਉਹਦੇ ਸਿਰ 'ਤੇ ਰੱਖ ਦਿੱਤੀਆਂ। ਉਹਦੇ ਸਾਹ ਕਾਫੀ ਤੇਜ਼ ਸੀ, ਉਹ ਬੜਬੜਾ ਰਿਹਾ ਸੀ। ਮੈਂ ਉਹਦਾ ਹੱਥ ਫੜਿਆ ਤੇ ਕਿਹਾ, ਮਨੀਸ਼, ਕੀ ਕਰਨਾ ਹੈ ਕਰ, ਮੈਂ ਇੱਥੇ ਹੀ ਹਾਂ। ਮੈਂ ਉਹਨੇ ਉਹਨੇ ਅੱਖਾਂ ਖੋਲ੍ਹੀਆਂ ਤੇ ਮੈਨੂੰ ਦੇਖਿਆ ਤੇ ਮੁਸਕਰਾ ਪਿਆ। ਮੈਂ ਦਿਨ ਰਾਤ ਉਹਦੇ ਕੋਲ ਰਹੀ, ਕਾਫੀ ਦਵਾਈ ਦਿੱਤੀ, ਕਦੀ ਸੂਪ ਬਣਾ ਕੇ ਪਿਆਉਂਦੀ। ਇੱਕ ਵਾਰ ਜਦੋਂ ਮੈਂ ਉਸ ਨੂੰ ਸੂਪ ਦੇ ਰਹੀ ਸੀ ਤਾਂ ਉਹਦਾ ਹੱਥ ਕੰਬ ਰਿਹਾ ਸੀ। ਮੈਂ ਚਮਚ ਆਪਣੇ ਹੱਥਾਂ ਵਿੱਚ ਲਿਆ ਤੇ ਹੌਲੀ-ਹੌਲੀ ਉਹਨੂੰ ਸੂਪ ਪਿਲਾਉਣ ਲੱਗੀ। ਉਹਦੀਆਂ ਨਜ਼ਰਾਂ ਮੇਰੇ ਚਿਹਰੇ 'ਤੇ ਟਿਕੀਆਂ ਸੀ। ਮੇਰੇ ਮਨ ਵਿੱਚ ਇੱਕ ਗਰਮੀ ਜਿਹੀ ਫੈਲ ਗਈ। ਠੀਕ ਹੋਣ ਤੋਂ ਬਾਅਦ ਉਹਨੇ ਕਿਹਾ ਕਿ ਮੋਨਾ, ਤੂੰ ਮੇਰਾ ਇੰਨਾ ਖਿਆਲ ਰੱਖਿਆ, ਮੈਂ ਇਹ ਦਿਨ ਕਦੀ ਨਹੀਂ ਭੁੱਲਾਂਗਾ। ਉਹਦੀ ਆਵਾਜ਼ ਵਿੱਚ ਇੱਕ ਅਹਿਸਾਸ ਸੀ ਜੋ ਮੇਰੇ ਅੰਦਰ ਉਤਰ ਗਿਆ। ਅਚਾਨਕ ਇੱਕ, ਇੱਕ ਦਿਨ ਮਨੀਸ਼ ਨੂੰ ਕਿਸੇ ਕੰਮ ਲਈ ਸ਼ਹਿਰ ਜਾਣਾ ਪਿਆ। ਚਾਰ ਦਿਨ ਲਈ ਚਲਾ ਗਿਆ, ਪਰ ਉਹਦੇ ਜਾਣ ਤੋਂ ਬਾਅਦ ਮੈਨੂੰ ਘਰ ਵਿੱਚ ਕਾਫੀ ਖਾਲੀਪਨ ਜਿਹਾ ਲੱਗਿਆ। ਮੈਂ ਘਰ ਵਿੱਚ ਉਹਨੂੰ ਲੱਭਣ ਲੱਗੀ। ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ। ਉਹਦੇ ਦਿਲ ਵਿੱਚ ਕੀ ਸੀ, ਇਹ ਮੈਨੂੰ ਨਹੀਂ ਪਤਾ ਸੀ। ਜਦੋਂ ਉਹ ਘਰ ਆਇਆ ਤਾਂ ਸਿੱਧਾ ਮੇਰੇ ਗਲੇ ਮਿਲਿਆ। ਮੈਂ ਤਾਂ ਹੈਰਾਨ ਰਹਿ ਗਈ। ਮੇਰੀਆਂ ਅੱਖਾਂ ਵਿੱਚੋਂ ਪਾਣੀ ਨਿਕਲ ਪਿਆ। ਮੈਂ ਵੀ ਉਹਨੂੰ ਘੁੱਟ ਕੇ ਗਲੇ ਲਾਇਆ। ਉਹਨੇ ਰੋਂਦੇ ਹੋਏ ਕਿਹਾ, ਮੋਨਾ, ਮੈਂ ਤੈਨੂੰ ਪਿਆਰ ਕਰਨ ਲੱਗ ਪਿਆ। ਮੈਂ ਘਰੋਂ ਬਾਹਰ ਸੀ, ਪਰ ਮੇਰੀਆਂ ਨਜ਼ਰਾਂ ਤੈਨੂੰ ਵੀ ਲੱਭਦੀਆਂ ਸੀ। ਮੈਂ ਕਿਹਾ, ਮਨੀਸ਼, ਮੈਂ ਵੀ ਤੈਨੂੰ ਪਿਆਰ ਕਰਦੀ ਹਾਂ। ਜਦੋਂ ਤੂੰ ਤੂੰ ਇੱਥੋਂ ਗਿਆ, ਮੇਰਾ ਮਨ ਵੀ ਬੇਚੈਨ ਹੋ ਗਿਆ। ਫਿਰ ਸਾਨੂੰ ਦੋਹਾਂ ਨੂੰ ਪਤਾ ਨਹੀਂ ਲੱਗਿਆ ਕਿ ਅਸੀਂ ਇੱਕ ਦੂਸਰੇ ਦੇ ਬਿਨਾਂ ਨਹੀਂ ਰਹਿ ਸਕਦੇ। ਅਸੀਂ ਵਿਆਹ ਕਰਵਾ ਲਿਆ ਤੇ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰਨ ਲੱਗੇ। ਜੋ ਪਿਆਰ ਮੇਰਾ ਘਰ ਵਾਲਾ ਮੈਨੂੰ ਨਹੀਂ ਦੇ ਸਕਿਆ, ਉਹ ਪਿਆਰ ਮੈਨੂੰ ਮਨੀਸ਼ ਦੇ ਰਿਹਾ ਸੀ। ਜੋ ਪਿਆਰ, ਕਦਰ, ਇੱਜ਼ਤ ਕਦੀ ਮੈਨੂੰ ਮਿਲੀ ਨਹੀਂ ਸੀ, ਉਹ ਮੈਨੂੰ ਹੱਦ ਤੋਂ ਵੱਧ ਮਿਲਣ ਲੱਗੀ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਸੀ। ਕੁਝ ਹੀ ਮਹੀਨਿਆਂ ਬਾਅਦ ਮੈਨੂੰ ਬੱਚਾ ਹੋਣ ਦੀ ਵੀ ਖੁਸ਼ੀ ਮਿਲ ਗਈ। ਇਸ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਮੇਰੇ ਲਈ ਕੀ ਸੀ? ਕੁਝ ਮਹੀਨਿਆਂ ਬਾਅਦ ਮੇਰੇ ਘਰ ਇੱਕ ਧੀ ਨੇ ਜਨਮ ਲਿਆ ਸੀ। ਅਸੀਂ ਬਹੁਤ ਖੁਸ਼ ਸੀ। ਹੁਣ ਮੈਨੂੰ ਸਮਝ ਆ ਗਿਆ ਸੀ ਕਿ ਮੈਂ ਆਪਣੇ ਘਰ ਵਾਲੇ ਕੋਲੋਂ ਤਲਾਕ ਲਿਆ, ਮੇਰੇ ਲਈ ਇਹ ਵਧੀਆ ਗੱਲ ਸੀ। ਇੱਕ ਘਰਵਾਲੀ ਦੇ ਲਈ ਉਹਦੇ ਘਰ ਵਾਲੇ ਦਾ ਪਿਆਰ, ਇੱਜ਼ਤ ਸਭ ਕੁਝ ਕਿੰਨਾ ਜ਼ਰੂਰੀ ਹੁੰਦਾ ਹੈ। ਜੇ ਕੋਈ ਘਰ ਵਾਲੇ ਨੂੰ ਕੋਈ ਘਰ ਵਾਲਾ ਪਿਆਰ ਨਹੀਂ ਕਰਦਾ ਤਾਂ ਬਿਲਕੁਲ ਇਕੱਲੀ ਰਹਿ ਜਾਂਦੀ ਹੈ। ਉਹਨੂੰ ਜ਼ਿੰਦਗੀ ਵਿੱਚ ਪੈਸਾ, ਗੱਡੀ, ਨਾਮ ਚਾਹੇ ਮਿਲੇ ਜਾਂ ਨਾ ਮਿਲੇ, ਪਰ ਉਹਦੇ ਘਰ ਵਾਲੇ ਦਾ ਪਿਆਰ ਉਹਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇੱਦਾਂ ਹੀ ਮੈਨੂੰ ਇੱਕ ਘਰ ਵਾਲੇ ਦਾ ਪਿਆਰ ਚਾਹੀਦਾ ਸੀ, ਜੋ ਮੈਨੂੰ ਮਿਲ ਗਿਆ ਸੀ। ਮਨੀਸ਼।
ਹਰ ਰਾਤ ਮੈਨੂੰ ਖੁਸ਼ ਕਰਦਾ, ਮੇਰੇ ਬੱਚੇ ਨਾਲ ਖੁਸ਼ ਰਹਿੰਦਾ, ਮੇਰੇ ਉਹਦੇ ਲਈ ਕਾਫੀ ਸਭ ਤੋਂ ਜ਼ਰੂਰੀ ਹੁੰਦਾ ਸੀ। ਇੱਦਾਂ ਹੀ ਮੈਨੂੰ ਵੀ ਇੱਕ ਘਰ ਵਾਲੇ ਦਾ ਪਿਆਰ ਚਾਹੀਦਾ ਸੀ, ਜੋ ਮੈਨੂੰ ਮਿਲ ਗਿਆ ਸੀ। ਮਨੀਸ਼ ਹਰ ਰਾਤ ਮੈਨੂੰ ਖੁਸ਼ ਕਰਦਾ, ਮੇਰੇ ਬੱਚੇ ਨਾਲ ਖੁਸ਼ ਰਹਿੰਦਾ। ਮੇਰੇ ਵਿੱਚ ਹੁਣ ਉਹ ਕਮੀ ਖਤਮ ਹੋ ਗਈ ਸੀ ਜੋ ਸਾਲਾਂ ਤੋਂ ਮੈਨੂੰ ਫੀਲ ਹੁੰਦੀ ਸੀ। ਇੱਕ ਘਰ ਵਾਲੇ ਦਾ ਪਿਆਰ, ਇੱਕ ਅਹਿਸਾਸ ਜੋ ਇੱਕ ਔਰਤ ਜ਼ਿੰਦਗੀ ਵਿੱਚ ਬਹੁਤ ਵਧੀਆ ਰੋਲ ਨਿਭਾਉਂਦਾ ਹੈ, ਮੈਨੂੰ ਉਹ ਮਿਲ ਗਿਆ। ਮਨੀਸ਼ ਤੇ ਮੈਂ ਇੱਕ ਦੂਸਰੇ ਦੀ ਜ਼ਿੰਦਗੀ ਬਣ ਗਏ। ਅਸੀਂ ਇੱਕ ਦੂਜੇ ਦੇ ਬਿਨਾਂ ਇੱਕ ਮਿੰਟ ਨਹੀਂ ਰਹਿੰਦੇ ਸੀ। ਮਨੀਸ਼ ਕੋਲ ਵੀ ਹਰ ਇੱਕ ਚੀਜ਼ ਸੀ, ਪਰ ਉਹਨੇ ਵੀ ਇੱਕ ਘਰਵਾਲੀ ਦੇ ਪਿਆਰ ਤੇ ਇੱਜ਼ਤ ਤੇ ਸਨਮਾਨ ਚਾਹੀਦਾ ਸੀ, ਜੋ ਮੈਂ ਉਹਨੂੰ ਦਿੰਦੀ ਸੀ। ਮੇਰੇ ਬੱਚਿਆਂ ਨੂੰ ਵੀ ਮਨੀਸ਼ ਹਰ ਇੱਕ ਚੀਜ਼ ਲਿਆ ਕੇ ਦਿੰਦਾ ਸੀ। ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੈਂ ਤੇ ਮੇਰੀ ਧੀ ਐਸ਼ ਦੀ ਜ਼ਿੰਦਗੀ ਗੁਜ਼ਾਰਨ ਲੱਗੀਆਂ। ਫਿਰ ਮੈਨੂੰ ਮੇਰੇ ਘਰ ਵਾਲੇ ਦੀ ਕਦੇ ਯਾਦ ਨਹੀਂ ਆਈ, ਉਹ ਕਿੱਦਾਂ ਰਹਿੰਦਾ ਜਾਂ ਕਿੱਦਾਂ ਨਹੀਂ ਰਹਿੰਦਾ, ਕਿਉਂਕਿ ਉਹ ਇੱਕ ਲਾਪਰਵਾਹ ਇਨਸਾਨ ਸੀ ਜਿਹਨੂੰ ਇੱਕ ਸੋਹਣੀ ਔਰਤ ਦੀ ਕਦਰ ਨਹੀਂ ਕਰਨੀ ਆਈ। ਸ਼ਾਇਦ ਉਹ ਅੱਜ ਵੀ ਇੱਕ ਔਰਤ ਨੂੰ ਤਰਸਦਾ ਹੋਊਗਾ, ਪਰ ਮੇਰੇ ਅੰਦਰ ਦੀ ਕਮੀ ਨੂੰ ਮਨੀਸ਼ ਨੇ ਪੂਰਾ ਕਰ ਦਿੱਤਾ ਸੀ। ਹੁਣ ਮੈਨੂੰ ਕਿਸੇ ਹੋਰ ਮਰਦ ਦੀ ਕੋਈ ਲੋੜ ਨਹੀਂ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਖੁਸ਼ ਰਹਿਣ ਲੱਗ ਪਈ ਹਾਂ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਲਈ।